ਪੁਲਿਸ ਮੁਲਾਜ਼ਮ ਦੀ ਸੜਕ ਹਾਦਸੇ 'ਚ ਹੋਈ ਦਰਦਨਾਕ ਮੌਤ, 3 ਮਹੀਨੇ ਪਹਿਲਾਂ ਹੋਇਆ ਸੀ ਵਿਆਹ। ਫਤਿਹਗੜ੍ਹ ਚੂੜੀਆਂ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ ਮ੍ਰਿਤਕ ਅਰਜੁਨ। ਬੀਤੀ ਰਾਤ ਉਸ ਵੇਲੇ ਵੱਡਾ ਦੁਖਾਂਤ ਵਾਪਰ ਗਿਆ ਜਦੋਂ ਆਪਣੀ ਸਕਾਰਪੀਓ ਗੱਡੀ ਤੇ ਆ ਰਹੇ 22 ਸਾਲਾ ਨੌਜਵਾਨ ਪੁਲਿਸ ਮੁਲਾਜ਼ਮ ਦੀ ਗੱਡੀ ਖੜੇ ਟਰੱਕ ਨਾਲ ਜਾ ਟਕਰਾਈ ਅਤੇ ਬੁਰੀ ਤਰ੍ਹਾਂ ਨੁਕਸਾਨੀ ਗਈ, ਜਿਸ ਨਾਲ ਗੱਡੀ 'ਚ ਸਵਾਰ ਪੁਲਿਸ ਮੁਲਾਜ਼ਮ ਬੁਰੀ ਤਰ੍ਹਾਂ ਫਸ ਗਿਆ ਤੇ ਉਸ ਨੂੰ ਗੱਡੀ 'ਚੋਂ ਕੱਢ ਕੇ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਘਟਨਾ ਸਥਾਨ ਤੇ ਪੁੱਜੇ ਪੰਜਾਬ ਪੁਲਿਸ ਦੇ ਸਬ ਇੰਸਪੈਕਟਰ ਗੁਰਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਵੇਰਕਾ ਬਾਈਪਾਸ ਤੋਂ ਫਤਿਹਗੜ੍ਹ ਚੂੜੀਆਂ ਰੋਡ ਸਪਰਿੰਗਡੇਲ ਸਕੂਲ ਦੇ ਨਜ਼ਦੀਕ ਮੋਹਨ ਐਵਨਿਊ ਵਿਖੇ ਖੰਨਾ ਪੇਪਰ ਦੇ ਨਜ਼ਦੀਕ ਇੱਕ ਸਕਾਰਪੀਓ ਗੱਡੀ ਦਾ ਐਕਸੀਡੈਂਟ ਹੋਇਆ, ਜਿਸ ਵਿੱਚ ਸਵਾਰ ਪੁਲਿਸ ਮੁਲਾਜ਼ਮ ਅਰਜੁਨ ਨਾਮਕ ਨੌਜਵਾਨ ਜ਼ਖਮੀ ਹੋਇਆ, ਜਿਸ ਨੂੰ ਕਿ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਮ੍ਰਿਤਕ ਪੁਲਿਸ ਮੁਲਾਜ਼ਮ ਦੇ ਮਾਤਾ ਵੀ ਪਹਿਲਾਂ ਪੁਲਿਸ ਮੁਲਾਜ਼ਮ ਸਨ, ਜਿਨ੍ਹਾਂ ਦੀ ਮੌਤ ਹੋ ਗਈ ਸੀ ਅਤੇ ਉਹਨਾਂ ਨੂੰ ਆਪਣੀ ਮਾਤਾ ਦੀ ਜਗ੍ਹਾ ਨੌਕਰੀ ਮਿਲੀ ਸੀ। ਤੇ ਉਹਨਾਂ ਨੇ ਦੱਸਿਆ ਕਿ ਪੁਲਿਸ ਮੁਲਾਜ਼ਮ ਅਰਜੁਨ ਅੰਮ੍ਰਿਤਸਰ ਦਿਹਾਤੀ ਦਫ਼ਤਰ OSI branch ਵਿਖੇ ਤਾਇਨਾਤ ਸੀ।
ਰੋਜ਼ ਕੋਈ ਨਾ ਕੋਈ ਐਕਸੀਡੈਂਟ ਇੱਥੇ ਹੁੰਦਾ। ਇੱਕ ਖੁਦ ਐਸਆਈ 10 ਦਿਨ ਪਹਿਲਾਂ ਉਹਦਾ ਵੀ ਐਕਸੀਡੈਂਟ ਹੋਇਆ, ਉਹ ਵੀ ਇੱਥੇ ਹੀ ਥਾਣੇ ਲੱਗਾ, ਉਹਨੇ ਵੀ ਕੋਈ ਗੱਲਬਾਤ ਨਹੀਂ ਹੋਈ ਅਜੇ ਤੱਕ। ਵੇਖੋ।
ਸਰ, ਉਹ ਬੰਦਾ ਕਿਹਦੇ ਤੇ ਸੀ ਜਿੱਦਾਂ ਹੋਇਆ?
ਇਹ ਸਕਾਰਪੀਓ ਤੇ ਜੀ।
ਸਕੋਰਪੀਓ ਤੇ?
ਹਾਂਜੀ।
ਕੀ ਮੰਗ ਕੀ ਕਰਦੇ ਸਰ ਇਸ ਤਰ੍ਹਾਂ?
ਮੰਗ ਇਹਦਾ ਟਰੱਕ ਇੱਥੋਂ ਹਟਾਏ ਜਾਣ, ਲੋਕਾਂ ਦੀ ਜਾਨ ਬਚਾਈ ਜਾਵੇ। ਦੇਖੋ ਕਿੰਨਾ ਇੰਨਾ ਗੰਦ ਪਿਆ, ਨਾ ਇੱਥੇ ਸੜਕ ਸਾਫ਼ ਹੁੰਦੀ ਹੈ, ਇੰਨਾ ਧੂਲ ਉੱਡਦੀ ਆ।
ਇਹ ਕਿਹੜੀ ਜਗ੍ਹਾ ਹੈ ਸਰ ਜਿੱਥੇ?
ਇਹ ਪਾਲਮ ਵਿਹਾਰ ਹੈ ਜੀ।
Majitha road bypass.
Majitha road bypass ਹੈ, ਖੰਨਾ ਪੇਪਰ ਮਿਲ ਦੇ ਸਾਹਮਣੇ। ਖੰਨਾ ਪੇਪਰ ਮਿਲ ਵਾਲਿਆਂ ਨੂੰ ਕਿਹਾ, ਖੰਨਾ ਪੇਪਰ ਮਿਲ ਵਾਲਿਆਂ ਦੇ ਵੀ ਸਾਡਾ ਕੋਈ ਕਸੂਰ ਨਹੀਂ, ਸਾਡੇ ਅੰਦਰ ਪਾਰਕਿੰਗ ਆ, ਇਹ ਟਰਾਂਸਪੋਰਟਰ ਜਾਣ ਬੁੱਝ ਕੇ।
ਕੀ ਸਮਝਦੇ, ਡੀਜੀਪੀ ਨੂੰ ਵੀ ਤੁਹਾਡੇ ਵੱਲੋਂ ਕੰਪਲੇਂਟਾਂ ਕਿ ਫਿਰ ਵੀ ਇੱਥੋਂ ਤੱਕ ਕਾਰਵਾਈ ਨਹੀਂ ਹੁੰਦੀ, ਕੀ ਸਮਝਦੇ ਹੋ ਜੀ, ਕਿਹਦੇ ਨਲਾਇਕੀ ਸਮਝਦੇ ਹੋ ਜੀ?
ਨਲਾਇਕੀ ਪੁਲਿਸ ਦੀ ਨਲਾਇਕੀ ਸਮਝਦੇ ਹਾਂ ਜੀ ਅਸੀਂ। ਅਸੀਂ ਪ੍ਰਸ਼ਾਸਨ ਦੀ ਨਲਾਇਕੀ ਸਮਝਦੇ ਹਾਂ। ਦੇਖੋ ਮੁੱਖ ਮੰਤਰੀ ਤੱਕ ਵੀ ਦਰਖਾਸਤਾਂ ਦੇ ਚੁੱਕੇ ਹਾਂ ਅਸੀਂ। ਅਸੀਂ 3 ਸਾਲ ਤੋਂ ਲੱਗੇ ਹਾਂ, ਸਾਰਾ ਮਹੱਲਾ 3 ਸਾਲ ਤੋਂ, ਅਜੇ ਤੱਕ ਸੁਣਵਾਈ ਨਹੀਂ ਹੋਈ। ਇਹ ਵੇਖੋ ਅਜੇ ਤੱਕ ਇੱਕ ਟਰੱਕ ਹਟਾ ਨਹੀਂ ਸਕਿਆ, ਹੁਣ ਇਹ ਅਜੇ ਤੱਕ ਇਹਨਾਂ ਦਾ ਕੋਈ ਚਲਾਨ ਵੀ ਨਹੀਂ ਕੱਟ ਸਕੇ।
ਤੁਸੀਂ ਇਹ ਦੇਖੋ, ਐਡਾ ਐਕਸੀਡੈਂਟ ਹੋ ਗਿਆ, ਅਜੇ ਤੱਕ ਨਹੀਂ ਟਰੱਕ ਹਟੇ।
ਕਾਰਨ ਕੀ?
ਵੇਰਕੇ ਵਾਲੀ ਸਾਈਡ ਤੋਂ ਆ ਰਿਹਾ ਸੀ, ਅੱਗੇ ਟਰੱਕ ਲੱਗੇ ਹੋਣ ਕਰਕੇ ਉਹਨੂੰ ਦਿਖਿਆ ਨਹੀਂ, ਆ ਪੱਥਰ 'ਚ ਵੱਜ ਗਿਆ ਤੇ ਪੱਥਰ 'ਚ ਵੱਜ ਗਿਆ, ਅੱਗੇ ਟਰੱਕ ਖੜਾ ਸੀ, ਟਰੱਕ ਦੇ ਵਿੱਚ ਵੱਜਣਾ। ਮੈਨੂੰ ਪਤਾ ਲੱਗਾ ਹੈ ਕਿ ਬੰਦਿਆਂ ਕੋਲ ਵੀ ਉਹਦੀ ਵਿਚਾਰੇ ਦੀ ਡੈਥ ਹੋ ਗਈ। ਕੱਲਾ ਕੱਲਾ ਭਰਾ ਦੋ ਭੈਣਾਂ ਦਾ ਤੇ 1.5 ਮਹੀਨੇ ਤੱਕ ਉਹਨੇ ਕੈਨੇਡਾ ਚੱਲ ਜਾਣਾ ਸੀ। ਬਹੁਤ ਮਾੜੀ ਗੱਲ ਆ। ਸਭ ਤੋਂ ਵੱਡੀ ਗੱਲ ਹੈ ਕਿ ਜਿਹੜੀ ਇੱਥੇ ਇਨਕਰੋਚਮੈਂਟ ਆ ਟਰੱਕਾਂ ਵਾਲਿਆਂ ਨੇ ਜਿਹੜੇ ਕਬਜ਼ੇ ਕੀਤੇ, ਕੋਈ ਪੁਲਿਸ ਵਾਲਾ ਪ੍ਰਸ਼ਾਸਨ ਨਹੀਂ ਇਹਨਾਂ ਨੂੰ ਡੱਕਦਾ ਜੇ। ਇਹਨਾਂ ਦਾ ਪੁਲਿਸ ਪ੍ਰਸ਼ਾਸਨ ਨਾਲ ਹੱਥ ਰਲੇ ਹੋਏ ਜੇ। ਪੁਲਿਸ ਪ੍ਰਸ਼ਾਸਨ, ਐਸਪੀ ਸਾਹਿਬ ਆਪਣੇ ਹਰਪਾਲ ਸਿੰਘ ਜੀ ਰੋਡਾਂ ਸਾਰੀਆਂ ਸਾਫ਼ ਕਰਾਉਂਦੇ ਆ। ਤੁਸੀਂ ਦੇਖੋ ਸਰਵਿਸ ਲੇਨ ਦੇ ਉੱਤੇ, ਵੈਸੇ ਕਾਨੂੰਨ ਦੇ ਵਿੱਚ ਨੈਸ਼ਨਲ ਹਾਈਵੇ ਹੈ ਇਹ ਆਪਣਾ, ਜਿਹੜਾ ਪਾਕਿਸਤਾਨ ਨੂੰ ਜਾਂਦਾ, ਇਹ ਉਹ ਵਾਲਾ ਹਾਈਵੇ ਹੈ। ਇੰਟਰਨੈਸ਼ਨਲ ਹਾਈਵੇ ਦੇ ਉੱਤੇ ਵੇਖੋ ਕਿੰਨੀ ਇਨਕਰੋਚਮੈਂਟ ਆ ਤੇ ਕਬਜ਼ੇ ਕੀਤੇ ਹੋਏ ਤੇ ਕੋਈ ਪੁਲਿਸ ਵਾਲਾ ਇੱਥੇ ਇੰਨਾ ਨਹੀਂ ਹੈਗਾ ਕਿ ਇਹਨਾਂ ਨੂੰ ਟਰੱਕਾਂ ਨੂੰ ਹਟਾ ਸਕੇ। ਜਾਂ ਤੇ ਟਰੱਕਾਂ ਵਾਲਿਆਂ ਨਾਲ ਇਹਨਾਂ ਦੀ ਸੈਟਿੰਗ ਜਿਆ, ਵੀ ਇਹ ਟਰੱਕਾਂ ਵਾਲਿਆਂ ਦੀ ਇਹ ਹਫਤਾ ਲੈਂਦੇ ਜਾਂ ਮਹੀਨਾ ਲੈਂਦੇ ਆ, ਜਿਹੜੇ ਟਰੱਕ ਕਿਉਂ ਨਹੀਂ ਹਟਦੇ ਇੱਥੇ?
ਇਹ ਪਤਾ ਲੱਗਾ ਜੀ ਸਾਨੂੰ, ਹੁਣੇ ਇਨਫੋਰਮੇਸ਼ਨ ਮਿਲੀ ਵੀ ਇੱਥੇ ਬਾਈਪਾਸ ਦੇ ਰੋਡ ਤੇ ਐਕਸੀਡੈਂਟ ਹੋਇਆ ਜੀ ਤੇ ਬੰਦਾ ਵਿੱਚ ਫਸਿਆ ਸੀਗਾ ਤੇ ਉਹਨੂੰ ਸਾਡੇ ਕਰਮਚਾਰੀਆਂ ਨੇ ਕੱਢ ਕੇ ਨਾਲ ਪਬਲਿਕ ਦੀ ਸਹਾਇਤਾ ਨਾਲ ਹਸਪੀਟਲ ਪਹੁੰਚਾਇਆ ਤੇ ਉੱਥੇ ਪਤਾ ਲੱਗਾ ਵੀ ਉਹਦੀ ਡੈਥ ਹੋ ਗਈ ਹੈ ਜੀ।
ਸਰ, ਇਹਨਾਂ ਵੱਲੋਂ ਕਿਹਾ ਗਿਆ ਟਰੱਕ ਵੀ ਕਾਫੀ ਦੇਰ ਇੱਥੇ ਲੱਗੇ ਰਹੇ, ਕਾਫੀ ਵਾਰ ਕੰਪਲੇਂਟਾਂ ਵੀ ਕੀਤੀਆਂ, ਫਿਰ ਵੀ ਟਰੱਕ ਇੱਥੇ ਲੱਗੇ ਰਹਿੰਦੇ ਜੀ। ਕਿਹਦੇ ਨਾਲ ਲੈ ਕੇ ਕਹਿੰਦੇ ਸਮਝਦੇ, ਕਹਿੰਦੇ ਪ੍ਰਸ਼ਾਸਨ ਨੂੰ ਕਾਫੀ ਵਾਰ ਕਹਿ ਤਾ ਇਹਦਾ ਕਿ ਕੋਈ ਟਰੱਕ ਇੱਥੇ ਕੋਈ ਰੋਕਣਾ ਹੀ ਰਹਿੰਦਾ।
ਟਰੱਕਾਂ ਬਾਰੇ ਤੇ ਰੋਡ ਤੇ ਨਹੀਂ, ਰੋਡ ਤੇ ਮੇਨ ਜਿਹੜੀ ਰੋਡ ਆ ਉਹ ਤੇ ਕਲੀਅਰ ਹੀ ਹੈ ਜੀ ਸਾਰੀ, ਜਿੱਥੇ ਆਮ ਆਵਾਜਾਈ ਚੱਲਦੀ ਹੈ ਨਾ, ਦੋਨਾਂ ਸਾਈਡਾਂ ਕਲੀਅਰ ਹੀ ਆ। ਇਹ ਸਾਈਡ ਤੇ ਕਿਤੇ ਖੰਨਾ ਪੇਪਰ ਮਿਲ ਲੱਗੇ, ਉਹ ਸਾਈਡ ਤੇ ਲਾਉਂਦੇ ਆ, ਉਹਨਾਂ ਦਾ ਬਾਰੇ
ਸਰ, ਛੋਟੀਆਂ ਛੋਟੀਆਂ ਜਿਹੜੀਆਂ ਲਾਈਨਾਂ, ਜਿੱਦਾਂ ਛੋਟੀ ਗੱਡੀ ਵੀ ਲੰਘ ਸਕਦੀ, ਉੱਥੇ ਵੀ ਟਰੱਕ ਲੱਗੇ ਹੁੰਦੇ ਆ। ਇਹਨਾਂ ਨੇ ਜਾਮ ਆਪਣਾ ਲਾਈਨ ਵਾਈਜ਼ ਬਣਾਇਆ ਹੁੰਦਾ, ਇਹਦੇ ਬਾਰੇ ਤੁਸੀਂ ਕਦੀ ਢਾਇਆ ਨਹੀਂ ਇਹਨਾਂ ਨੂੰ, ਕੀ ਗੱਲ ਹੈ?
ਇਹਦੇ ਬਾਰੇ ਟ੍ਰੈਫਿਕ ਵਿੰਗ ਵੀ ਸਾਡਾ ਕਹਿੰਦਾ ਰਹਿੰਦਾ ਜੀ, ਢਾਉਂਦਾ ਰਹਿੰਦਾ ਇਹਨਾਂ ਨੂੰ, ਪਰ ਇਹ ਜਿਹੜਾ ਮਾਲ ਲੋਡ ਲੈ ਕੇ ਆਉਂਦੇ, ਖੰਨਾ ਪੇਪਰ ਮਿਲ ਪੈਂਦੀ ਆ, ਉਹ ਸਾਈਡ ਤੇ ਲਾ ਲੈਂਦੇ ਆ ਡਰਾਈਵਰ ਢਾਬੇ ਢੁੱਬਿਆਂ ਤੇ ਵਗੈਰਾ, ਪਰ ਮੇਨ ਰੋਡ ਤੇ ਖਾਲੀ ਸੀ, ਮੇਨ ਰੋਡ ਤੇ ਕੋਈ ਨਹੀਂ।
ਆਰੋਪ ਲਗਾਏ ਨੇ ਵੀ ਗੱਡੀ ਅੱਗੇ ਲੱਗੀ ਸੀ, ਟਰਾਲਾ ਤੋਂ ਲੈ ਕੇ ਭੱਜ ਗਿਆ।
ਨਹੀਂ, ਪਤਾ ਨਹੀਂ, ਉਹ ਮੌਕੇ ਤੇ ਵੇਖਿਆ ਨਹੀਂ, ਹੁਣ ਕੀ ਪਤਾ ਸੀ ਸਾਨੂੰ ਇਹਦੇ ਬਾਰੇ ਨਹੀਂ ਆਈ, ਵੈਰੀਫਾਈ ਕਰਾਂਗੇ ਤੇ ਸਹੀ ਫਿਰ ਪਤਾ ਲੱਗੇਗਾ ਵੀ ਕੀ ਗੱਲ ਹੈ। ਇਹ ਹਾਲੀ ਬਾਅਦ ਚ ਉਹਦਾ ਪਤਾ ਹਾਲੀ ਉਹ ਇੰਨਾ ਪਤਾ ਲੱਗਾ ਜੀ, ਗਏ ਸਾਡੇ ਕਰਮਚਾਰੀ ਉੱਥੇ ਹਸਪੀਟਲ ਗਏ ਆ।
ਸਰ, ਮੁਲਾਜ਼ਮ ਸੀ, ਕੌਣ ਸੀ ਇਹ? ਸਰ, ਵੈਸੇ ਮੁਲਾਜ਼ਮ ਸੀ, ਕਹਿੰਦੇ ਮੁਲਾਜ਼ਮ ਸੀ ਕੋਈ ਸਰਕਾਰੀ ਮੁਲਾਜ਼ਮ ਸੀ?
ਆਪਾਂ
ਪੁਲਿਸ ਮੁਲਾਜ਼ਮ ਜੀ।
ਚਲੋ ਹਾਲੀ ਪੂਰਾ ਆਪਾਂ ਨੂੰ ਕਲੀਅਰ ਨਹੀਂਗਾ ਜੀ ਵੀ ਕੌਣ ਸੀਗਾ, ਉਹ ਗਏ ਆ ਮੁਲਾਜ਼ਮ ਹਸਪੀਟਲ ਗਏ ਨੇ। ਹਾਂਜੀ।
ਸਰ, ਇਹਨਾਂ ਦਾ ਕਹਿਣਾ ਉਹਨਾਂ ਬਾਹਰ ਵੀ ਜਾਣਾ ਸੀ ਤੇ ਕੋਈ ਡੇਢ ਮਹੀਨੇ।
ਪਤਾ ਨਹੀਂ ਇਹਦੇ ਬਾਰੇ ਨਹੀਂ ਬ੍ਰਦਰ, ਜਿਹੜਾ ਕੱਲਾ ਸੀ ਪਰਸਨ ਸੀਗਾ ਕੱਲਾ, ਉਹਦੇ ਬਾਰੇ ਆਪਾਂ ਕੀ ਕਹਿ ਸਕਦੇ ਹਾਂ ਜੀ।